ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰੇਸ਼ਮ ਸਿੰਘ, ਸਰਪੰਚ ਪਿੰਡ ਮੰਗੂਪੁਰ। ਆਪ ਸਾਰੇ ਜਾਣਦੇ ਹੋ ਕਿ ਬਿਆਸ ਦਰਿਆ ਦੇ ਵਿੱਚ ਬੜਾ ਬੜਾ ਭਾਰੀ ਹੜ੍ਹ ਆਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿੰਨੇ ਵੀ ਆਰਜੀ ਬੰਨ੍ਹ ਸੀਗੇ ਲੱਗੇ ਹੋਏ, ਲਗਭਗ ਹੀ ਸਾਰੇ ਟੁੱਟ ਗਏ। ਘੱਟੋ ਘੱਟ 20,000 ਏਕੜ ਫਸਲਾਂ ਜਿਹੜੀਆਂ ਉਹ ਪਾਣੀ ਵਿੱਚ ਡੁੱਬ ਗਈਆਂ, ਬਿਲਕੁਲ ਬਰਬਾਦ ਹੋ ਗਈਆਂ। ਇੱਧਰਲੇ ਬੰਨੇ ਅਪਸਟ੍ਰੀਮ ਤੇ ਇਹ ਗੁਰੂ ਅਮਰਦਾਸ ਐਡਵਾਂਸ ਬੰਨ੍ਹ ਇਹ ਕਿਸਾਨਾਂ ਨੇ ਲਾਇਆ ਸੀ। ਇਸ ਹਾਈਵੇ ਪੁਲ ਤੋਂ ਲੈ ਕੇ ਗੋਇੰਦਵਾਲ ਸਾਹਿਬ ਦੇ ਪੁਲ ਤੱਕ 8 ਕਿਲੋਮੀਟਰ ਲੰਬਾਈ ਦਾ ਬੰਨ੍ਹ ਕਿਸਾਨਾਂ ਨੇ ਆਪਣੇ ਪੱਧਰ ਤੇ ਆਪ ਹੀ ਲਾਇਆ ਬਿਨਾਂ ਕਿਸੇ ਸਰਕਾਰੀ ਮਦਦ ਦੇ। ਤੇ ਅੱਜ 45ਵਾਂ ਦਿਨ ਹੈ, ਅਸੀਂ ਇੱਥੇ ਹੀ ਕੈਂਪ ਲਾ ਕੇ ਬੈਠੇ ਹਾਂ। ਇਸ ਦੀ ਮਜ਼ਬੂਤੀ ਵਾਸਤੇ ਰਾਤ ਦਿਨ ਇੱਕ ਕੀਤਾ ਹੋਇਆ ਸੀ। ਬਹੁਤ ਜ਼ਿਆਦੀਆਂ ਸੰਗਤਾਂ ਨੇ ਸਾਡਾ ਸਹਿਯੋਗ ਕੀਤਾ ਹੈ। ਇੱਥੇ ਦਰਿਆ ਦਾ ਵਹਾਣ ਵਹਿਣ ਬਿਲਕੁਲ ਹੀ ਬਦਲ ਗਿਆ ਤੇ ਉਹਦੇ ਨਾਲ ਸਾਡਾ ਜਿਹੜਾ ਬੰਨ੍ਹ ਲਾਇਆ ਹੋਇਆ ਸੀਗਾ, ਉਹ ਵੀ ਇੱਕ ਦਿਨ ਟੁੱਟ ਗਿਆ, ਰੁੜ੍ਹ ਗਿਆ। ਉਹ ਥੋੜ੍ਹਾ ਜਿਹਾ ਇੱਕ ਗੁਰੂ ਦਾ ਕਰਿਸ਼ਮਾ ਕਹਿ ਲਈਏ, ਇੱਕ ਵੱਟ ਦੀ ਤਰ੍ਹਾਂ ਬਚਿਆ ਰਹਿ ਗਿਆ। 24 ਘੰਟੇ ਸਾਨੂੰ ਮਿਲ ਗਏ। ਓਨੇ ਕੁ ਸਮੇਂ ਦੇ ਵਿੱਚ ਅਸੀਂ ਇੱਕ ਰਿੰਗ ਬੰਨ੍ਹ ਹੋਰ ਬਣਾ ਲਿਆ। ਉਹ ਦਰਿਆ ਦਾ ਜਿਹੜਾ ਪਾਣੀ ਸੀਗਾ, ਉਹਨੇ ਉਹ ਵੀ ਰੋੜ੍ਹ ਦਿੱਤਾ। ਰਿੰਗ ਬੰਨ੍ਹ ਨੇ ਸਾਡੀਆਂ ਫਸਲਾਂ ਨੂੰ ਬਚਾ ਲਿਆ, ਫਸਲਾਂ ਬਚ ਗਈਆਂ ਸਾਡੀਆਂ। ਅਪੀਲ ਕੀਤੀ ਅਸੀਂ ਸੰਗਤ ਨੂੰ, ਬੇਨਤੀ ਕੀਤੀ, ਬੋਰਿਆਂ ਦੀ ਕੀਤੀ ਜਾਂ ਹੋਰ ਜਿਹੜੇ ਵੀ ਕੋਈ ਡੀਜ਼ਲ ਦੀ ਜਿਸ ਤਰ੍ਹਾਂ ਵੀ ਕੋਈ ਮਦਦ ਕਰ ਸਕਦਾ ਸੀ, ਕੀਤੀ ਅਪੀਲ। ਉਹ ਅਪੀਲ ਨੇ ਪ੍ਰੇਰਨ ਕੀਤੀ। ਮੈਂ ਤੇ ਬਹੁਤ ਵਾਰੀ ਇਹ ਗੱਲ ਕਹਿੰਦਾ ਹੁੰਦਾ ਹਾਂ ਕਿ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ, 10 ਰੁਪਈਏ ਦੀ ਚੀਜ਼ 100 ਰੁਪਈਏ ਨੂੰ ਵਿਕਣ ਲੱਗ ਜਾਂਦੀ ਹੈ, ਪਰ ਪੰਜਾਬ ਦੇ ਵਿੱਚ ਇਹ ਬਿਲਕੁਲ ਉਲਟ ਹੈ। ਇੱਥੇ ਜਦੋਂ ਵੀ ਕੋਈ ਆਫਤ ਆਉਂਦੀ ਹੈ, ਹਰ ਇੱਕ ਚੀਜ਼ ਮੁਫਤ ਹੋ ਜਾਂਦੀ ਹੈ। ਆਪਾਂ ਜਾਣਦੇ ਹਾਂ, ਇੱਥੇ ਡੀਜ਼ਲ ਦੇ ਲੰਗਰ ਲੱਗ ਜਾਂਦੇ ਆ, ਇੱਥੇ ਮਿੱਟੀ ਦੇ ਲੰਗਰ ਲੱਗ ਜਾਂਦੇ ਆ, ਇੱਥੇ ਦਵਾਈਆਂ ਦੇ ਵੀ ਲੰਗਰ ਲੱਗ ਜਾਂਦੇ ਆ। ਬਾਕੀ ਖਾਣ ਪੀਣ ਦੇ ਲੰਗਰਾਂ ਦਾ ਤਾਂ ਹੁਣ ਹੱਥ ਜੋੜ ਕੇ ਬੇਨਤੀ ਕਰਨੀ ਪੈਂਦੀ ਆ ਸਗੋਂ ਵੀ ਲੰਗਰ ਬਹੁਤ ਜ਼ਿਆਦਾ ਹੋ ਗਿਆ ਜੀ, ਹੁਣ ਲੰਗਰਾਂ ਦੀ ਲੋੜ ਨਹੀਂ ਹੈ। ਅੱਜ ਸਾਡੀ ਉਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ ਤੋਂ ਆ ਤੁਸੀਂ ਦੇਖ ਰਹੇ ਹੋ, ਬਹੁਤ ਭਾਰੀ ਤਾਦਾਦ ਦੇ ਵਿੱਚ ਸੰਗਤ ਆਈ ਹੈ। ਛੇ ਟਰਾਲੀਆਂ ਭਰੀਆਂ ਹੋਈਆਂ ਬੋਰਿਆਂ ਦੀਆਂ, ਮਿੱਟੀ ਦੀਆਂ, ਉਹ ਲੈ ਕੇ ਆਏ ਹਨ। 10 ਟਰੈਕਟਰ ਆਏ ਹਨ। ਇਹ ਸਾਡੇ ਨਾਲ ਇਕਜੁੱਟਤਾ ਪ੍ਰਗਟ ਕਰਨ ਆਏ ਹਨ। ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਜਿਹੜੀ ਸਾਡੀ ਐਡਵਾਂਸ ਬੰਨ੍ਹ ਕਮੇਟੀ ਹੈ, ਇਹ ਸਾਰਾ ਇਲਾਕਾ 15-16 ਪਿੰਡਾਂ ਦੀ ਸੰਗਤ, ਸਾਰਿਆਂ ਵੱਲੋਂ ਇਹਨਾਂ ਆਏ ਹੋਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਲੈ ਵੀ, ਜੇ ਅੱਗੇ ਤੁਸੀਂ ਹੋਰ ਰਿਵਿਊ ਲੈਣਾ ਜੀ।
ਬਸ, ਬਸ, ਬਸ।
ਗਰੁੱਪ ਵਾਲੇ ਚ ਪਾ ਦੇ।